bhagwant mann ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ, ਲੁੱਟਿਆ ਤਾਂ ਤੁਸੀਂ ਸੀ। ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ, ਸਾਨੂੰ ਹਰਾਤਾ। ਹਰਾਉਣਾ ਸਜ਼ਾ ਹੈ? ਜੇ ਕੋਈ ਬੰਦਾ ਕਤਲ ਕਰ ਦੇ ਜਾਂ ਬੈਂਕ ਲੁੱਟ ਲੇ ਕੋਈ, ਉਹ ਤੋਂ ਬਾਅਦ ਉਹ ਵੋਟਾਂ 'ਚ ਖੜਾ ਹੋ ਜੇ, ਵੋਟਾਂ 'ਚ ਉਹ ਹਾਰ ਜੇ, ਤਾਂ ਫਿਰ ਉਹਦਾ ਬੈਂਕ ਦਾ ਡਾਕਾ ਜਾਂ ਕਤਲ ਜਿਹੜਾ ਮਾਫ ਹੈ ਬਸ। ਉਹ ਕਹਿੰਦਾ ਮੈਂ ਹਾਰ ਤਾਂ ਗਿਆ ਜੀ, ਮੈਨੂੰ ਸਜ਼ਾ ਮਿਲ ਗਈ। ਐ ਨਹੀਂ ਸਜ਼ਾ ਮਿਲਦੀ, ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਹੈ, ਨੋਟਾਂ ਵਾਲੀ ਸਜ਼ਾ ਤਾਂ ਹਜੇ ਮੈਂ ਦੇਣੀ ਹੈ ਤੁਹਾਨੂੰ। ਉਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਦੇ ਆ ਨਾ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾਧਾ ਹੈ, ਬੜੇ ਬੜੇ ਪਹਾੜ, 10,000 ਏਕੜ ਤੱਕ ਇਕੱਲੇ ਕੁਲਦੀਪ ਧਾਲੀਵਾਲ ਨੇ ਨਜਾਇਜ਼ ਕਬਜ਼ੇ ਛੜਾਈ ਹੈ, ਛੜਾਈ ਸਾਰੇ ਵੱਡੇ ਬੰਦੇ ਤੋਂ। 10,000 ਪੰਚਾਇਤੀ ਏਕੜ ਫੋਰੈਸਟ ਦੀ ਜ਼ਮੀਨ ਕੁਲਦੀਪ ਧਾਲੀਵਾਲ ਨੇ। ਦੱਸੋ ਜੀ, ਦੱਬੀ ਬੈਠੇ ਜੀ, ਕਬਜ਼ੇ ਕਰੀ ਬੈਠੇ ਜੀ, ਸਾਡੀ ਹੋ ਗਈ ਜੀ। ਕਿਉਂ ਬਈ? ਲੋਕਾਂ ਦੀ ਜ਼ਮੀਨ ਹੈ, ਪੰਚਾਇਤਾਂ ਦੀ ਜ਼ਮੀਨ ਹੈ, ਪੰਚਾਇਤਾਂ ਨੂੰ ਪੈਸੇ ਆਉਣ। ਆਹ ਸਾਰਾ ਜਿਹੜਾ ਏਰੀਆ ਨਾ ਜੋ ਡਿਵੈਲਪ ਹੋ ਗਿਆ, ਇਹਦੇ ਚੋਂ ਆ ਜਿਹੜੇ ਸਾਰੇ ਇਸ ਇਲਾਕੇ ਦੇ ਪਿੰਡ ਨੇ, ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰੋਫਿਟ ਦੇ ਵਿੱਚੋਂ ਹਿੱਸਾ ਜਾਊਗਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਜਾਊਗਾ, ਇੱਥੋਂ ਦੇ ਲੋਕਾਂ ਨੂੰ ਕੰਮ ਮਿਲੂਗਾ। ਇਹ ਹੁੰਦੀਆਂ ਪਾਲਿਸੀਜ਼, ਇਹ ਹੁੰਦਾ ਵਿਜ਼ਨ। ਐਵੇਂ ਗੱਲ ਨਹੀਂ ਬਾਤ ਨਹੀਂ, 5-5 ਸਾਲ ਕੋ ਉਹ ਲੈ ਹੁਣ ਉਹ ਤੁਰ ਪਿਆ, ਕਹਿੰਦਾ ਪੰਜਾਬ ਬਚਾਓ। ਲੈ ਦੱਸ, ਉਹ ਤੁਹਾਡੇ ਤੋਂ ਤਾਂ ਬਚਾਉਣਾ ਹੈ, ਕੀ ਤੋਂ ਬਚਾਈਏ ਹੁਣ? ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ, ਕਹਿੰਦਾ ਪੰਜਾਬ ਬਚਾਓ ਜੀ। ਮੈਂ ਕਿਹਾ shiromani akali dal ਤੋਂ punjab bachao yatra, ਇਹ shiromani akali dal ਦੀ punjab bachao yatra ਨਹੀਂ ਹੈਗੀ। ਹੱਦ ਫਿਰ ਰਹਿ ਲਓ ਯਾਰ, ਹਜੇ ਹੁਣ ਹਾਰੇ ਹੋ, ਥੋੜਾ ਜਿਹਾ ਰੈਸਟ ਕਰ ਲਓ ਨਾ। ਇੱਕ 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 ਪੰਗਾ ਇਹਨਾਂ ਨੂੰ ਅਸਲ 'ਚ ਲੀਡਰਾਂ ਦੇ ਜਵਾਕਾਂ ਨੂੰ। ਵੈਸੇ ਤੁਹਾਡੇ ਚੋਂ ਵੀ ਬਹੁਤ ਸਾਰੇ ਪੜ੍ਹੇ ਹੋਣਗੇ ਉਹਨਾਂ ਸਕੂਲਾਂ 'ਚ, ਪਰ ਕਨਵੈਂਟ ਸਕੂਲਾਂ ਦੀ ਜਿਹੜੀ ਨਾ, ਜਿਹੜੇ ਕਨਵੈਂਟੇਰੀਅਨ ਨੇ, ਉਹ ਰਾਜਨੀਤੀ 'ਚ ਕਾਮਯਾਬੀ ਬਹੁਤ ਘੱਟ ਗਈ ਹੁਣ, ਕਿਉਂਕਿ ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ, ਆਉਂਦੀ ਨਹੀਂ ਇਹਨਾਂ ਨੂੰ ਪੰਜਾਬੀ, ਕਿਉਂਕਿ ਹੁਣ ਸਨਾਵਰ 'ਚ ਕਿੱਥੇ ਪੰਜਾਬੀ ਹੈ, ਦੂਨ 'ਚ ਕਿੱਥੇ ਪੰਜਾਬੀ ਹੈ, ਪੀਪੀਐਸ 'ਚ ਕਿੱਥੇ ਪੰਜਾਬੀ ਹੈ? ਇਹ ਤਾਈਓ ਫਿਰ ਇਹ ਕੁਝ ਹੋਰ ਹੀ ਬੋਲ ਜਾਂਦੇ ਆ, ਮੇਰੇ ਪਿਤਾ ਸਮਾਨ, ਮੇਰੇ ਪਿਤਾ, ਹਨਾ, ਇਹਨੂੰ ਪਤਾ ਹੀ ਨਹੀਂ ਲੱਗਦਾ he is my father ਔਰ ਲਾਈਕ my father, ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ। ਕੋਈ ਕਹਿੰਦੇ ਹੁਣ ਪਹਿਲਾਂ ਝੋਨਾ ਆਊ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਪਹਿਲਾਂ ਝੋਨਾ ਫਿਰ ਝੋਨਾ, ਉਹੀ ਗੱਲ ਕਹੀ ਹੈ। ਮੈਂ ਕਿਹਾ ਚੋਣਾਂ ਹੁੰਦੀਆਂ ਨੇ, ਉਹ ਝੋਨਾ ਹੁੰਦਾ ਹੈ। ਹੁਣ 35 ਪੜ੍ਹੀ ਹੋਵੇ ਤਾਂ ਪਤਾ ਲੱਗੇ, ਅਸੀਂ ਤਾਂ ਰੱਟੇ ਲਾ ਲਾ ਕੇ 35 ਪੜ੍ਹਦੇ ਹਾਂ, ਊੜਾ ਆੜਾ ਈੜੀ ਸੱਸਾ ਹਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਇਸ ਤਾਂ ਉੱਥੋਂ ਆਏ ਆ ਜੀ ਥੱਲੋਂ, ਸਾਡੀ ਕੀ ਰੀਸ ਕਰ ਲੈਣਗੇ ਇਹ। ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ, ਇੱਕ ਤਾਂ ਲਾਂਚ ਕਰਦੇ ਆ ਇਹ ਵੀ ਰਾਜਨੀਤੀ 'ਚ ਲਾਂਚ ਕਰਨਾ ਹੈ, ਜਿਵੇਂ ਸ਼੍ਰੀ ਹਰੀਕੋਟਾ ਤੋਂ ਕੋਈ ਰਾਕਟ ਲਾਂਚ ਕਰਦੇ ਆ ਨਾ, ਲਾਂਚ ਕਰਨਾ। ਮੈਂ ਵੀ ਸੁਣਨ ਲੱਗ ਗਿਆ, ਮੈਂ ਕਿਹਾ ਦੇਖਦੇ ਆ ਭਾਈ ਕੈਸੀ ਲਾਂਚਿੰਗ ਹੈ।
ਉਹਨੇ ਹੁਣ ਆ ਗਏ ਉਹ ਬੀਜੇਪੀ ਦੇ ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ। ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ 144 ਕਰੋੜ ਰੁਪਇਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚਿਆ, ਆਹ ਬੋਲਣਾ ਸੀ। ਉਹ ਕਹਿੰਦੀ ਮੇਰੇ ਡੈਡ ਨੇ 144 ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ। ਮੈਨੂੰ ਪਤਾ ਲੱਗ ਗਿਆ, ਮੈਨੂੰ 100 ਤਾਂ ਕਹਿਣਾ ਹੁੰਦਾ, 44 ਨਹੀਂ ਕਹਿਣਾ ਹੁੰਦਾ ਇਹਨੂੰ। ਉਹ ਤਾਂ ਸਿੱਖਣ, ਕਿਉਂਕਿ ਗਿਣਤੀ 100 ਤੋਂ ਗਾਹਾਂ ਸ਼ੁਰੂ ਹੁੰਦੀ ਹੈ, ਇਹਨਾਂ ਨੂੰ ਕੀ ਪਤਾ ਥੱਲੇ 69, 59, 79 ਵੀ ਹੁੰਦੇ ਆ। ਕੋਰੇ ਨੇ, ਕੋਰੇ ਨੇ। ਸ਼ੁਕਰ ਹੈ ਪ੍ਰਮਾਤਮਾ ਦਾ, ਛੇਤੀ ਖਹਿੜਾ ਛੁੱਟ ਗਿਆ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਜਿਨ੍ਹਾਂ ਨੇ ਕਦਰ ਹੀ ਨਹੀਂ ਪਾਈ ਪੰਜਾਬ ਦੀ, ਜਿਨ੍ਹਾਂ ਨੇ ਤੁਹਾਡੇ ਵਰਗੇ ਹੀਰੇ ਜਿਹੜੇ ਮਜਬੂਰ ਕਰਤੇ ਉੱਥੇ ਉਹਨਾਂ ਮੁਲਕਾਂ 'ਚ ਜਾ ਕੇ ਟੈਕਸ ਦਿੰਦੇ ਹੋ, 20-20 ਘੰਟੇ ਨੇ ਸ਼ਿਫਟਾਂ ਲਾ ਕੇ ਕਾਮਯਾਬੀਆਂ ਹੋਈਆਂ।